ਅੱਜ ਅਸੀਂ ਇੱਕ ਕਬੱਡੀ ਖਿਡਾਰੀ ਕੇ ਘਰਾਂ ਪਹੁੰਚੇ ਹੋਏ ਹਾਂ। ਤੁਸੀਂ ਬਾਈ ਕੇ ਮਾਨ ਸਨਮਾਨ ਹੈ ਜਿਹੜੇ, ਉਹ ਦੇਖ ਕੇ ਅੰਦਾਜ਼ਾ ਲਾ ਸਕੋ ਆ ਵੀ ਉਹ ਕਬੱਡੀ ਖਿਡਾਰੀ ਕਿਸ ਲੈਵਲ ਕਾ ਹੋਏਗਾ। ਸੋ ਅੱਜ ਅਸੀਂ ਪਿੰਡ ਦਿਉਰਾ ਕੇ ਵਿੱਚ ਪਹੁੰਚੇ ਹੋਏ ਹਾਂ, ਬਾਈ ਰਵੀ ਦਿਉਰਾ ਕੇ ਘਰਾਂ। ਤੁਸੀਂ ਦੇਖ ਸਕੋ ਆ ਬਾਈ ਰਵੀ ਦਿਉਰਾ ਕੀ ਜੋ ਬੈਠਕ ਆ ਜਿਹੜੀ ਪੂਰੀ ਮਾਨ ਸਨਮਾਨਾਂ ਕੇ ਗੈਲ ਭਰੀ ਹੋਈ ਆ ਬੈਠਕ ਆ। ਬਹੁਤ ਬੜੇ ਬੜੇ ਇਨਾਮ ਜਿੱਤੇ ਹੋਏ ਆ, ਔਰ ਇਸ ਤੇ ਬਿਨਾ ਹੋਰ ਵੀ ਬਹੁਤ ਇਨਾਮ ਜਿਹੜੇ ਜਿੱਤੇ ਹੋਏ ਆ। ਸੋ ਅੱਜ ਬਾਈ ਰਵੀ ਦਿਉਰਾ ਕੇ ਜ਼ਿੰਦਗੀ ਕੇ ਬਾਰੇ ਗੱਲਾਂ ਬਾਤਾਂ ਕਰਾਂਗੇ। ਅਸੀਂ ਬਾਈ ਰਵੀ ਦਿਉਰਾ ਕੀ ਬੈਠਕ ਕੇ ਵਿੱਚ ਬੈਠੇ ਆ ਔਰ ਉਹਨਾਂ ਕੇ ਬਾਪੂ ਜੀ ਹਮਾਰੇ ਗੈਲ ਮੌਜੂਦ ਆ, ਉਹਨਾਂ ਗੈਲ ਗੱਲਬਾਤ ਕਰਾਂਗੇ ਵੀ ਉਹਨਾਂ ਕੀ ਜ਼ਿੰਦਗੀ ਕੇ ਬਾਰੇ ਬਾਤਾਂ ਕਰਾਂਗੇ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਠੀਕ ਹੋ?
ਹਾਂ ਜੀ, ਠੀਕ ਹੈ ਜੀ।
ਸਿਹਤਾਂ ਠੀਕ ਹੈ ਜੀ?
ਹਾਂ, ਠੀਕ ਹੈ ਜੀ।
ਅੰਕਲ ਜੀ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਰਵੀ ਵੀਰਾ ਹੁਣ ਕੈਨੇਡਾ ਖੇਡਣ ਗਏ ਹੋਏ ਆ?
ਹਾਂ ਜੀ।
ਅੱਛਾ, ਤੇ ਕਿੰਨਾ ਸਮਾਂ ਹੋ ਗਿਆ ਗਿਆਂ ਨੂੰ?
ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਹਾਂ ਜੀ।
ਤੇ ਕਿੰਨਾ ਟਾਈਮ ਪਹਿਲਾਂ, ਮਤਲਬ ਕਿ ਕਦੋਂ ਖੇਡਣ ਲੱਗ ਗਏ ਤੇ ਰਵੀ ਵੀਰਾ ਕਿੰਨੀ ਕੁ ਉਮਰ ਤੀ ਜਦ ਕਬੱਡੀ ਖੇਡਣ ਲੱਗ ਗਿਆ ਤਾ?
ਰਵੀ ਜੀ 16 ਸਾਲ ਕਾ ਖੇਲਣ ਲੱਗ ਗਿਆ ਸੀ, 15-16 ਦਾ।
ਅੱਛਾ, 15-16 ਸਾਲ ਕੇ ਖੇਡਣ ਲੱਗ ਗਿਆ।
ਹਾਂ ਜੀ, ਹਾਂ ਜੀ।
ਉਸ ਤੋਂ ਬਾਅਦ ਲਗਾਤਾਰ ਫਿਰ ਕਬੱਡੀ ਖੇਡਦੇ ਰਹੇ?
ਕਬੱਡੀ ਖੇਲਾ, ਪਹਿਲਾਂ ਕੁਸ਼ਤੀ ਵੀ ਲੜੀ ਹੈ ਜੀ ਨੇ ਥੋੜੇ ਦਿਨ।
ਅੱਛਾ।
ਅੱਛਾ, ਫਿਰ 18 ਸਾਲ ਕੀ ਉਮਰ ਮਾ ਜੀ, ਫਿਰ ਉਹ 8ਵੀਂ ਕਲਾਸ ਮਾ ਫਿਰ ਕਬੱਡੀ ਮਾ ਖੇਲਣ ਲੱਗ ਗਿਆ।
ਤੇ 8ਵੀਂ ਕਲਾਸ ਕੇ ਵਿੱਚ ਕਬੱਡੀ ਖੇਡਣ ਲੱਗ ਗਿਆ।
8ਵੀਂ ਕਲਾਸ ਮਾ तो मतलब हरियाणा पंजाब का मैच ਹੋਇਆ ਥਾ ਜੀ ਜਲੰਧਰ। ਕੜਾ ਹੋਇਆ ਥਾ ਪੰਜਾਬ ਮਾ। ਉਹਦਾ ਗੋਲਡ ਮੈਡਲ ਵੀ ਜੀਤ ਕੇ ਲਿਆਇਆ ਥਾ ਜੀ।
ਉੱਥਾ ਗੋਲਡ ਮੈਡਲ ਜਿੱਤਿਆ ਤਾ।
ਹਾਂ ਜੀ, ਬੈਸਟ ਆਇਆ ਥਾ ਜੀ।
ਮਤਲਬ ਅੰਕਲ, ਕਿਸ ਤਰ੍ਹਾਂ ਸ਼ੌਂਕ ਪਿਆ? ਕਿਉਂਕਿ ਹਰਿਆਣੇ ਕੇ ਵਿੱਚ ਵੈਸੇ ਤਾਂ ਹਰਿਆਣੇ ਕੀ ਮਿੱਟੀ ਕੇ ਵਿੱਚ ਪਹਿਲਵਾਨੀ ਆ, ਕਬੱਡੀ ਆ ਕਹਿ ਲਈਏ, ਹਾਂ ਜੀ, ਇਹ ਚੀਜ਼ਾਂ ਹਰਿਆਣੇ ਕੀ ਮਿੱਟੀ ਕੇ ਵਿੱਚ ਹੀ ਆ।
ਠੀਕ ਹੈ ਜੀ।
ਪਰ ਰਵੀ ਵੀਰੇ ਨੂੰ ਕਿਸ ਤਰ੍ਹਾਂ ਸ਼ੌਂਕ ਪਿਆ ਫਿਰ?
ਸ਼ੌਂਕ ਇਸ ਤਰ੍ਹਾਂ ਜੀ, ਮन्ना भी खेलण का बहुत शौक था जी। अच्छा जी, देखण का बहुत शौक था, खेले भी हैं थोड़े बहुते, मतलब देखण का घणा शौक था। इस तरह छोटे बच्चे होया करां थे जी, खेत में ले जे करूँ था। खेतां में उठा जब इतने ज्यादा वहाँ वो नहीं थे, खेतां में लोग डेरे होया करां थे, खेतां में ज्यादा लोग रहते थे। उठा फिर उन्ना बच्चे आ जाते जी, उठा गलाए करां थे जी, उठा कुश्ती भी लड़ाए करां थे, कबड्डी भी खिलाए करां थे जी। अच्छा, फिर गाम गुआंढा में जाए करां थे, उठा भी शौक पड़दा पड़दा जी ना, फिर पूरा शौक हो गया जी।
ਅੱਗਾ ਸ਼ੌਂਕ ਹੋ ਗਿਆ।
हाँ जी, हाँ जी।
ਅੰਕਲ, ਹੁਣ ਤੱਕ ਕਿੰਨੇ ਕੁ ਦੇਸ਼ਾਂ ਦੇ ਵਿੱਚ ਘੁੰਮ ਚੁੱਕਿਆ ਰਵੀ?
ਰਵੀ ਨਿਊਜ਼ੀਲੈਂਡ ਖੇਲਿਆ ਹੈ ਜੀ। ਆਸਟ੍ਰੇਲੀਆ ਖੇਲਿਆ ਹੈ ਜੀ। ਅੱਛਾ ਜੀ, ਕੈਨੇਡਾ ਖੇਲਿਆ ਹੈ ਜੀ। ਅੱਛਾ ਜੀ, ਦੁਬਈ ਖੇਲਿਆ ਹੈ ਜੀ। ਪਾਕਿਸਤਾਨ ਖੇਲਿਆ ਹੈ ਜੀ। ਮਤਲਬ ਸੱਤ ਅੱਠ ਦੇਸ਼ਾਂ में ਖੇਲਿਆ ਹੈ ਜੀ।
ਸੱਤ ਅੱਠ ਦੇਸ਼ਾਂ ਵਿੱਚ ਖੇਡਿਆ ਹੈ।
ਹਾਂ ਜੀ, ਹਾਂ ਜੀ।
ਫਿਰ ਜਿਸ ਤਰ੍ਹਾਂ ਅੰਕਲ ਲਾ ਲਓ ਇੱਕ ਕਬੱਡੀ ਹੈ, ਹਨਾ, ਜਾਂ ਫਿਰ ਪਹਿਲਵਾਨੀ ਹੈ।
हाँ जी।
उसके ਵਾਸਤੇ ਖੁਰਾਕ ਕੀ ਵੀ ਬਹੁਤ ਲੋੜ ਪਵਾ।
हाँ जी, खुराक तो जी बचपन था, मतलब दूध के हम पाल्या जी।
ਦੁੱਧ ਕੇ ਲਈ।
हाँ जी, जब तो इतने फ्रिज भी नहीं हुआ थे, छोटा बच्चा था जद ही। मतलब ज्यादा थोड़े साधन थे। ये रात ना भी उठ जे करा था, रोण राण लाग जे करा था जी। भाई पानी ले, उसकी जगह में दूध पिया करा था जी।
ਪਾਣੀ ਕੀ ਜਗ੍ਹਾ ਦੁੱਧ ਪਿਲਾਉਂਦੇ।
हाँ, पानी की जगह जी दबका दबका दूध पिया करा था जी।
मतलब कि थारे आपके दिल का शौक था?
हाँ, अपना दिल का शौक था जी, जणो तेरा लड़का जी पहलवान बना जी, तेरा नाम रोशन हुआ जी। अच्छा। भाई मालिक ने पूरी कर दी।
मतलब थारा शौक है एक, ਤੁਸੀਂ ਵੀ ਮਿਹਨਤ ਕਰੀ, ਉੱਪਰ ਤੇ ਵਾਹਿਗੁਰੂ ਨੇ ਰੰਗ ਲਾਏ।
हाँ जी, हाँ जी, हाँ जी।
ਤਾਂ ਅੰਕਲ ਜੀ, ਘਰ ਕੇ ਹਾਲਾਤ ਕਿਸ ਤਰ੍ਹਾਂ ਕੇ ਤੇ ਜਦ ਫਿਰ ਸ਼ੁਰੂ ਸ਼ੁਰੂ ਕੇ ਵਿੱਚ?
शुरू शुरू में ठीक थे जी, मतलब इतनी वा, मतलब ज्यादा डाउन भी नहीं थे, मतलब ठीक को ही थे जी। ठीक थे बस।
ਹੁਣ ਤਾਂ ਰੰਗ ਲੱਗੇ।
ये तो भगवान ने, मालिक ने मौज कर दी।
ਮੌਜ ਕਰ ਰੱਖੀ।
हाँ जी, हाँ जी। इनाम भी बहुत जीत लिए जी। मेरा ख्याल का 8-10 तो ट्रैक्टर जीत लिए जी।
8-10 ਟਰੈਕਟਰ ਜਿੱਤ ਲਏ।
हाँ जी, मतलब 100 तो टप गया जी मोटरसाइकिल।
100 ਤੋਂ ਵੱਧ ਮੋਟਰਸਾਈਕਲ ਜਿੱਤੇ।
हाँ जी, मतलब कई इसमें बुलेट भी आ ली है, 22-23 बुलेट है जी। बाकी 70-75 यहाँ भी जीत लिए।
70-75 ਦੂਜੇ ਆਮ ਮੋਟਰਸਾਈਕਲ।
हाँ जी, 100 तो टप गया जी।
ਅੱਛਾ।
हाँ जी, आठ नौ ट्रैक्टर जीत लिए जी। अच्छा जी, गाड़ी एक स्कॉर्पियो है जी, ये एक थार है जी। बाकी कई बेच दी जी।
ਅੱਛਾ, ਸਕਾਰਪੀਓ ਤੇ ਥਾਰ ਜਿਹੜੀਆਂ ਨੇ, ਉਹ ਵੀ ਮਤਲਬ ਇਨਾਮ ਚ ਜਿੱਤੀਆਂ ਅੱਛਾ।
ਖੜੀਆਂ ਜੀ। हाँ जी, ਇਹਦਾ ਸਨਮਾਨਿਤ ਕਰੀ ਹੋਈਆਂ ਜੀ।
ਸਨਮਾਨਿਤ ਕਰੀ ਹੋਈਆਂ।
हाँ जी, हाँ जी।
ਤੇ ਹੁਣ ਗੱਡੀਆਂ ਕਿੰਨੀਆਂ ਕੁ ਜਿੱਤੀਆਂ ਹੁਣ ਤੱਕ ਸਾਰੀਆਂ?
ਗੱਡੀ ਜੀ, ਪੰਜ ਛੇ ਗੱਡੀ जीत ली।
ਪੰਜ ਛੇ ਗੱਡੀਆਂ ਜਿੱਤ ਲਈਆਂ।
हाँ जी, हाँ जी, हाँ जी।
ਅੰਕਲ, ਜਦੋਂ ਪਹਿਲੀ ਵਾਰੀ ਮਤਲਬ ਰਵੀ ਨੇ ਵੱਡਾ ਇਨਾਮ ਜਿੱਤਿਆ ਕੋਈ, ਜਿਵੇਂ ਹੁਣ ਮੋਟਰਸਾਈਕਲ ਜਿੱਤਿਆ, ਉਦਣ ਤੁਹਾਡੇ ਦਿਲ 'ਚ ਕੀ ਖੁਸ਼ੀ ਸੀ?
हाँ जी, हाँ जी, हाँ जी। बहुत खुशी हुई जी। बुलेट जीता जी शुरू में जी ना, उन्हें बहुत खुशी हुई जी।
ਕਿੱਥੇ ਤੋਂ ਬੁਲਟ ਕਿੱਥੋਂ ਜਿੱਤਿਆ?
पंजाब में जीता जी।
ਪੰਜਾਬ 'ਚ?
हाँ जी, हाँ जी।
ਯਾਦ ਹੈ ਕੁਛ ਕਿਹੜੇ ਪਿੰਡ ਦਾ ਹੈ?
ना जी, मैंने तो याद भी नहीं, तो पंजाब में जीता जी पहला बुलेट ही।
ਪੰਜਾਬ में ਤੇ ਜਿੱਤਿਆ।
हाँ जी, हाँ जी, हाँ जी।
ਹਾਂ, ਉਸ ਤੋਂ ਬਾਅਦ ਫਿਰ ਜਦ ਹੌਲੀ ਹੌਲੀ ਅੱਗਾ ਵਧਦੇ ਗਏ, ਬੁਲਟ ਜਾਂ ਮੋਟਰਸਾਈਕਲ ਜਿੱਤਦੇ ਗਏ, ਤਾਂ ਫਿਰ ਟਰੈਕਟਰ ਕੀ ਸ਼ੁਰੂਆਤ ਕਿਹੜੇ ਪਿੰਡ ਤੇ ਕਿੱਥੇ ਤੋਂ ਹੋਈ?
हाँ जी, हाँ जी, हाँ जी। ट्रैक्टर की शुरुआत भी पंजाब में तो हुई जी। संधेवाल का जीता था शुरू में जी।
ਅੱਛਾ।
और ट्रैक्टर जी।
ਸੰਧਾਵਾਲੀਆ ਪਿੰਡ ਤੇ।
संधेवाल ਪਿੰਡ ਦਾ जी, हाँ।
ਹਾਂ, ਉੱਥੇ ਦੇ ਫਿਰ।
ਉੱਥੇ ਦਾ जीता जी पहला ट्रैक्टर फोर्ड।
ਟਰੈਕਟਰ ਜਿੱਤਿਆ।
हाँ जी। हाँ। अच्छा, पर फिर उसके बाद तो फिर कई हरियाणा में तो भी जीते जी, और पंजाब में तो भी कई जीते।
ਕਿੰਨੇ ਕੁ ਟਰੈਕਟਰ ਦੱਸ ਰਹੇ ਹੋ ਤੁਸੀਂ ਹੁਣ ਤੱਕ ਜਿੱਤੇ ਹੈ?
नौ।
ਨੌ ਟਰੈਕਟਰ ਜਿੱਤੇ।
हाँ जी, नौ ट्रैक्टर जीते जी।
ਹਾਂ।
और सात आठ ਗੱਡੀ जीती।
ਸੱਤ ਅੱਠ ਗੱਡੀਆਂ ਜਿੱਤੀਆਂ ਨੇ।
हाँ जी, बाकी दो आना घोड़े भी आए जीत का जी।
ਘੋੜੇ ਵੀ ਜਿੱਤੇ?
हाँ जी, दो म्हैस भी ले आया था जीत का।
ਮੈਸਾਂ, ਮੱਝਾਂ ਮੈਨੂੰ ਲੱਗਦਾ ਹਰਿਆਣੇ ਕੇ ਵਿੱਚ ਜ਼ਿਆਦੇ ਸ਼ੌਕ ਆ ਦੇਣ ਦਾ, ਹਨਾ?
हाँ जी, हाँ जी।
ਤੇ ਘੋੜੇ ਫਿਰ ਕਿੱਥੋਂ ਕਿੱਥੇ ਜਿੱਤੇ?
घोड़े पंजाब में तो जीते जी।
पंजाब ਦੇ
एक तो इसका जीता जी अम्बाला जिला में था जी।
ਅੰਬਾਲੇ।
एक पंजाब में था।
ਇੱਕ ਪੰਜਾਬ ਤੇ ਜਿੱਤੇ।
हाँ, हाँ जी। ਮੈਸਾਂ ਵੀ ਉੱਥੇ ਤੇ जीती जी।
ਮੈਸਾਂ ਵੀ ਉੱਧਰ ਜਿੱਤੀਆਂ।
हाँ।
ਉਹ ਘੋੜੇ ਰੱਖੇ ਹੋਏ ਆ ਫਿਰ ਤੁਸੀਂ?
ना जी, बस महीना महीना राखा बस, कोनी फिर अपन इतना के शौक कोनी है घोड़े घाड़े का।
ਕਿਉਂਕਿ ਰਵੀ ਹੋਰ ਕੇ ਕੋਲੇ ਟਾਈਮ ਨਹੀਂ ਹੈਗਾ।
हाँ, रवि और ना तो टाइम ही है, कल्ला बाप तो मैं करी जा जी बस।
ਤੁਸੀਂ ਆਪਣੀਆਂ ਸਿਰਫ ਮੱਝਾਂ
हाँ, ਮੱਝਾਂ, ਦੋ ਚਾਰ ਮੱਝਾਂ ਰੱਖਾਂ ਜੀ। उनको घास मुट्ठे करेंगे, अपना करेंगे। वो तो बाहर हो रहे हैं ज्यादा, क्यों महीना 10 दिन लाया उरा, फिर बाहर बग जाते हो तो। ये ऑस्ट्रेलिया तो आए थे जी भी। महीना कराई उरा।
ਅੱਛਾ।
महीना बाद फिर भी बेटा बग्गे डंगर।
ਰਵੀ ਦਾ ਭਰਾ ਅਮਨ ਹੈ ਜਿਹੜਾ, ਉਹ ਵੀ ਕਬੱਡੀ ਦਾ ਸ਼ੌਂਕ
हाँ जी। हाँ, वो भी ਕਬੱਡੀ, वो ਜਾਫੀ है जी। रवि रेडर है जी।
ਰਵੀ ਰੇਡਰ ਹੈ।
हाँ जी, हाँ जी। इसने भी इतनी, मतलब, इसका थोड़े जी तक ही पीछे लग गया जी खेलने। इसने भी जीत रखे हैं जी हम।
ਅਮਨ ਨੇ ਕਿੰਨੇ ਕੁ ਇਨਾਮ ਜਿੱਤੇ ਨੇ?
अमन ने भी मेरा ख्याल का 30-35 मोटरसाइकिल जीत लिए होंगे जी।
ਅੱਛਾ।
हाँ जी।
ਗੱਡੀ ਗੁੱਡੀ ਵੀ ਜਿੱਤੀ ਕੋਈ?
ना जी, ਗੱਡੀ नहीं जीती हूँ, थार ਗੱਡੀ हूँ, उसका हूँ तो ਸਨਮਾਨਿਤ ਕਰੀ ਹੋਈ ਹੈ ਜੀ।
ਸਨਮਾਨਿਤ ਕੀਤੀ ਹੈ? ਅੱਛਾ।
हाँ जी।
ਮਤਲਬ ਕਿ ਪੂਰੀ ਅੱਜ ਤੁਸੀਂ ਜਿਹੜਾ ਬੱਚਿਆਂ ਦੇ ਵਿੱਚ ਦੇਖਣਾ ਚਾਹੁੰਦੇ ਸੀ ਵੀ ਹਾਂ, ਇਹ ਵੀ ਪਹਿਲਵਾਨ ਬਣੇ, ਉਸ ਤਰ੍ਹਾਂ ਕੇ ਥਾਰੇ ਬੱਚੇ ਬਣ ਰਹੇ
हैं। हाँ, बन रहे हैं जी, मालिक की दया दा बन रहे हैं जी।
ਮਾਂ ਬਾਪ ਨੂੰ ਇਸ ਤੋਂ ਵੱਡਾ ਸਕੂਨ ਕੋਈ ਨਹੀਂ ਵੀ ਜਿਹੜਾ ਸੁਪਨਾ ਉਹਨੇ ਦੇਖਿਆ ਹੋਵੇ, ਉਹ ਬੱਚੇ ਪੂਰੇ ਕਰਦੇ।
हाँ जी, हाँ जी, हाँ जी। मेरे तो सुपने पूरे कर दिए जी सारे ना ਬੱਚਿਆਂ ਨੇ, ਮਾਲਕ की दया दा।
ਅੱਜ ਖੁਸ਼ ਹੋ ਫਿਰ ਅੰਕਲ ਪੂਰੇ?
ਖੁਸ਼ ਹਾਂ ਜੀ, ਦਇਆ ਫੁੱਲ ਹੈ ਜੀ।
ਅੰਕਲ, ਜਿਸ ਤਰ੍ਹਾਂ ਹੁਣ ਇੱਕ ਕਬੱਡੀ ਆ ਹਨਾ, ਜਾਂ ਫਿਰ ਭਲਵਾਨੀ ਆ, ਪਰ ਇਸਕੇ ਵਿੱਚ ਇੱਕ ਬਹੁਤ ਬੜੀ, ਮੈਂ ਕਹਾਂ ਵੀ ਮੈਨੂੰ ਗੱਲ ਕਰਦੇ ਹੋਏ ਵੀ ਅਫਸੋਸ ਹੁਆ, ਜਦ ਕਿ ਸਰੀਰ ਨੂੰ ਬਚਾਉਣ ਵਾਸਤੇ ਉਹ ਗੇਮਾਂ ਸ਼ੁਰੂ ਹੋਈਆਂ ਤੀਆਂ ਵੀ ਸਰੀਰਾਂ ਨੂੰ ਸਾਂਭਣ ਵਾਸਤੇ।
ਹਾਂ ਜੀ। ਹਾਂ ਜੀ, ਹਾਂ ਜੀ।
ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਵੀ ਇਹਨਾਂ ਗੇਮਾਂ ਦੇ ਵਿੱਚ ਵੀ ਨਸ਼ਾ ਬਹੁਤ ਵੱਧ ਗਿਆ।
ਨਸ਼ਾ ਕਰਾਂ।
ਕਿਸ ਤਰ੍ਹਾਂ ਦੇਖੋ ਤੁਸੀਂ ਇਸ ਚੀਜ਼ ਨੂੰ?
ਆਪਾਂ ਨੂੰ ਤਾਂ ਕੀ ਪਤਾ ਵੀ ਜੀ ਨਸ਼ਾ ਕਰਾਂ ਹੈ, ਜੋ ਕਹਦੇ ਹਮ ਕਰਦੇ ਨਹੀਂ ਹੈ। ਆਪਾਂ ਨੂੰ ਕੀ ਪਤਾ ਵੀ ਕਰਦੇ ਵੀ ਹੋਂ। ਇਹ ਟੀਕੇ ਟਾਕੇ ਹੀ तो ਇਸ ਤਰ੍ਹਾਂ ਗੇਮ ਗਾਮ ਹੋਵਾਂ ਜੀ, ਕੜੀ ਮਾਨ ਵੀ ਦੇਖਿਆ ਲਾਂਦੇ ਲੁੰਦੇ ਆ ਲਾ ਲੈ, ਇਸ ਤਰ੍ਹਾਂ ਖਿਲਾੜੀ ਲਾ ਲੈ। ਬਾਕੀ ਨੂੰ ਕੀ ਪਤਾ ਵੀ ਉਹ ਟੀਕੇ ਅਰਪਣ ਕੇ ਲਾਵਾਂ, ਨਸ਼ਾ ਕੇ ਲਾਵਾਂ। ਮਨਾ ਵੀ ਇਤਨਾ ਗਿਆਨ ਨਹੀਂ ਹੈ ਜੀ, ਦੇਖ।
ਤੁਸੀਂ ਦੇਖਿਆ ਨਹੀਂ ਕਦੇ?
ਹਾਂ, ਨਾ ਜੀ, ਮਨਾ ਦੇਖਿਆ ਨਹੀਂ।
ਮਤਲਬ ਯੂੰ ਇੱਕ ਨਾਰਮਲ ਇੱਕ ਕਬੱਡੀ ਖਿਡਾਰੀ ਦੇ ਬਾਪ ਹੋਣ ਦੇ ਨਾਤੇ ਮੈਂ ਤੁਹਾਨੂੰ ਪੁੱਛ ਰਿਹਾ ਵੀ ਬਾਈ ਹੁਰੀਂ ਕਦੇ ਘਰਾਂ ਗੱਲਾਂ ਕਰਾਂ ਵੀ ਅਸੀਂ ਦੇਖਿਆ ਵੀ ਫਲਾਣਾ ਖਿਡਾਰੀ ਵੀ ਐਂ ਖੇਡ ਰਹੇ ਆ, ਫਲਾਣੇ ਖਿਡਾਰੀ ਇਹ ਚੀਜ਼ਾਂ ਕਰਾਂ, ਇਸ ਤਰ੍ਹਾਂ ਦੀਆਂ ਗੱਲਾਂ ਕਦੇ ਘਰਾਂ ਹੋਵਾਂ ਵੀ ਖਿਡਾਰੀ ਨਸ਼ੇ ਕਰਾਂ ਜਾਂ ਹੋਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂ ਕਦੇ ਬਾਈ?
ਹਾਂ ਜੀ। हाँ, कर लिया जी बात है। मैं कहूँगा जी, सौंगा वाला मोटा ही करा था जी। हाँ। यो कदे कदे जमी उस तरह हो जाता, बस पाला ता लवा जान भी नहीं था, पैर नहीं जापी पा लेता उसका। फिर मैं पूछे करूँ, तेरा मैं यू इस तरह क्यों हो रहा? बोला, पापा, ये कुछ खा पी ले न्यू कहा, नशा नुशा कर लिया न्यू कहा, पागल बना दिया वा, मां चोट फेट का इतना पता नहीं लगता। अच्छा, फिर बाद में पता लगा न्यू कहा।
इधर तो पूछी जाऊँ जी, मैं तो माँ भी पूछे भाई, हम तो नहीं कहते बाबा, हम नहीं करते कुछ भी ना।
ਕਿਤੇ ਨਾ ਕਿਤੇ ਸਰੀਰ ਸਾਂਭਣ ਵਾਸਤੇ ਮਤਲਬ ਯੋ ਗੇਮ ਬਣੀ ਹੈ।
हाँ जी, हाँ जी।
ਪੜ੍ਹਾਈ ਕੇ ਵਿੱਚ ਗੱਲ ਕਰੀਏ ਕਿ ਬਾਈ ਹੋਰੀਂ ਕਿਸ ਤਰ੍ਹਾਂ ਤੇ ਫਿਰ
ਪੜ੍ਹਾਈ BA final ਕਰ तो रखी है जी दो ही ना। मतलब फिर इतने होशियार कोनी थे जी, इनका खेलण का शुरू था ला ले।
ਖੇਲਣ का नहीं
मतलब इतना खेलण का ज्यादा वा था। मतलब हम पढ़े हुए तो हाँ, BA final तो कर रखे हैं दो ही ना। फिर इतने होशियार नहीं बताओ थे जी, इतनी मतलब थोड़े
ਇੰਟਰਸਟ ਘੱਟ ਤਾ ਪੜ੍ਹਾਈ ਦੇ ਵਿੱਚ, ਪਰ ਖੇਡਣ में ਜ਼ਿਆਦਾ ਇੰਟਰਸਟ।
मतलब खेलण में था जी ज्यादा, शुरू होता है ना शौक। वैसे रवि गिरी इसमें फिर हमने भी शौक हो गया खेलण का। ये ना भी ज्यादा खेलण का हो गया।
ਮਤਲਬ ਹੁਣ ਜਿਹੜੀ ਜ਼ਿੰਦਗੀ ਲਾ ਲਓ ਬਾਈ ਹੋਰੀਂ ਜੀ ਰਹੇ ਆ, ਤੁਸੀਂ ਪੂਰੇ ਖੁਸ਼ ਹੋ?
हाँ जी, पूरे खुश हाँ जी।
ਬਈ ਦਰਸ਼ਕੋ, ਮੈਂ ਕਹਾਂ ਵੀ ਜਦ ਕੋਈ ਮਾਂ-ਬਾਪ ਨਾ ਯੋ ਬਾਤ ਕਹਿ ਦੇ ਮੂੰਹ ਤੇ ਕਿ ਹਾਂ, ਮੈਂ ਅੱਜ ਮੇਰੇ ਬੱਚਿਆਂ ਕੇ ਕੰਮ ਤੇ ਜਾਂ ਫਿਰ ਮੇਰੇ ਬੱਚਿਆਂ ਕੀ ਕਮਾਈ ਤੇ ਪੂਰਾ ਖੁਸ਼ ਹਾਂ, ਜਾਂ ਅੱਜ ਫਿਰ ਮੈਂ ਆਪਣੀ ਜ਼ਿੰਦਗੀ ਵਿੱਚ ਪੂਰਾ ਖੁਸ਼ ਹਾਂ, ਇਸ ਤੇ ਬੜੀ ਸਕੂਨ ਵਾਲੀ ਬਾਤ ਆਪਣੇ ਬੱਚਿਆਂ ਵਾਸਤੇ, ਕਿਸੇ ਵੀ ਵਾਸਤੇ ਇਸ ਤੇ ਬੜੀ ਬਾਤ ਕੋਈ ਨਹੀਂ ਹੁੰਦੀ। ਸੋ ਅੱਜ ਅੰਕਲ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਅੰਕਲ ਕਹਾ ਵੀ ਮੈਂ ਜੋ ਕੁਛ ਸੁਪਨਾ ਦੇਖਿਆ ਥਾ ਆਪਣੇ ਬੱਚਿਆਂ ਨੂੰ ਲੈ ਕੇ, ਉਹ ਸੁਪਨਾ ਪੂਰਾ ਹੋ ਗਿਆ। ਔਰ ਅੱਜ ਅੰਕਲ ਕਾ ਦਿਲ ਵੀ ਬਹੁਤ ਖੁਸ਼ ਆ। ਅੰਕਲ ਨੇ ਹਮਾਰੇ ਨਾਲ ਵੀ ਬਹੁਤ ਪਿਆਰ ਨਾਲ ਗੱਲਬਾਤ ਕਰੀ। ਤਾਂ ਅੰਕਲ ਨੇ ਮਾਨੂੰ ਦਿਖਾਇਆ, ਬਾਈ ਹੋਰਾਂ ਕੀਆਂ ਗੱਡੀਆਂ ਗੁੱਡੀਆਂ ਦਿਖਾਈਆਂ, ਸਾਰਾ ਕੁਝ ਦਿਖਾਇਆ। ਤਾਂ ਬਹੁਤ ਚੰਗਾ ਲੱਗਿਆ ਮਾਨੂੰ ਵੀ ਬਾਈ ਹੋਰਾਂ ਕੇ ਘਰ ਕੇ ਵਿੱਚ ਆ ਕਾ, ਅੰਕਲ ਨਾਲ ਗੱਲਬਾਤ ਕਰ ਕਾ। ਬਾਕੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਬਾਕਸ ਮਾ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ਼੍ਰੀ ਅਕਾਲ।